ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਅ, ਕਾਸੋ ਆਪਰੇਸ਼ਨ ਕੀਤਾ ਗਿਆ ਹੈ। ਜਿਨ੍ਹਾਂ ਤੇ ਅ, ਸ਼ੱਕੀ ਘਰ ਸੀਗੇ, ਉਹਨਾਂ ਤੇ ਰੇਡ ਕਰਕੇ ਉਹਨਾਂ ਦੀ ਤਲਾਸ਼ੀ ਕੀਤੀ ਗਈ ਹੈ ਤੇ ਸਮੇਂ-ਸਮੇਂ ਸਿਰ ਇਸ ਤਰ੍ਹਾਂ ਦੇ ਪ੍ਰੋਗਰਾਮ ਪਹਿਲਾਂ ਵੀ ਮਤਲਬ ਇਹ ਕੀਤੇ ਜਾ ਰਹੇ ਆ ਕਾਸੋ ਆਪਰੇਸ਼ਨ, ਤੇ ਜੋ ਰਿਕਵਰੀਆਂ ਹੁੰਦੀਆਂ ਜਿਨ੍ਹਾਂ ਤੋਂ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜੇ ਜਾਂਦੇ ਹੈ। ਜਿਹੜੇ ਬੰਦੇ ਨਸ਼ੇ ਕਰਨ ਦੇ ਅ, ਆਦੀ ਹੈਗੇ ਆ, ਉਹਨਾਂ ਦੇ ਖਿਲਾਫ ਵੀ ਅ, ਮੁਕੱਦਮਾ ਦਰਜ ਕਰਕੇ ਜੱਜ ਸਾਹਿਬ ਦੇ ਪੇਸ਼ ਕਰਕੇ ਉਹਨਾਂ ਦੀ ਮਤਲਬ ਛੱਡਣ, ਜਿਹੜੇ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਮਤਲਬ ਦਾਖਲ ਕਰਾਏ ਜਾ ਰਹੇ ਆ। ਤੇ ਵੈਸੇ ਵੀ ਅੱਜ ਕੱਲ ਸਰਕਾਰ ਵੱਲੋਂ ਵੀਡੀਸੀ ਤੇ ਡਬਲਯੂਡੀਸੀ ਦੀਆਂ ਕਮੇ- ਅ, ਬਣਾਈਆਂ ਜਿਹੜੀਆਂ, ਉਹਨਾਂ ਦੇ ਮੈਂਬਰਾਂ ਦੇ ਸਹਿਯੋਗ ਨਾਲ ਵੀ ਕਾਫੀ ਬੰਦੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਦਾਖਲ ਕਰਾਇਆ ਜਾ ਰਿਹਾ ਹੈ।